ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਥੋੜ੍ਹੇ ਜਿਹੇ ਭਾਅ ਦੀ ਗੱਲ ਕਰਦੇ ਹਾਂ ਸਰ੍ਹੋਂ ਦੇ, ਕਿ ਦੇਸ਼ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਸਰ੍ਹੋਂ ਦੇ ਕੀ ਭਾਅ ਰਹੇ ਨੇ। ਪਹਿਲਾਂ ਰਾਜਸਥਾਨ ਦੀਆਂ ਮੰਡੀਆਂ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਅੱਜ ਸੂਰਤਗੜ੍ਹ ਦੇ ਵਿੱਚ ਸਰ੍ਹੋਂ ਦਾ ਭਾਅ ਜਿਹੜਾ ਰਿਹਾ ਉਹ ਸੰਤਾਲੀ ਸੌ ਪੈਂਹਠ ਰੁਪਏ ਪ੍ਰਤੀ ਕੁਆਂਟਲ ਰਿਹਾ। ਮਾਲਪੁਰਾ ਦੇ ਵਿੱਚ ਜਿਹੜਾ ਸਰ੍ਹੋਂ ਦਾ ਭਾਅ ਰਿਹਾ ਜੀ ਉਹ ਪੰਜ ਹਜ਼ਾਰ ਚਾਰ ਸੌ ਚੁਹੱਤਰ ਰੁਪਏ ਤੇ ਲਾਲ ਸੌਟ ਦੇ ਵਿੱਚ ਜਿਹੜਾ ਸਰ੍ਹੋਂ ਦਾ ਭਾਅ ਰਿਹਾ ਤਰਵੰਜਾ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ। ਕੋਟਾ ਦੀ ਗੱਲ ਕਰੀਏ ਤਾਂ ਇਕਵੰਜਾ ਸੌ ਬਿਆਸੀ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਖਾਨਪੁਰ ਦੇ ਵਿੱਚ ਜਿਹੜਾ ਸਰ੍ਹੋਂ ਦਾ ਭਾਅ ਰਿਹਾ ਉਹ ਪੰਜ ਹਜ਼ਾਰ ਸਤੱਤਰ ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ ਜੈਪੁਰ ਦੇ ਬਾਸੀ ਵਿੱਚ ਸਰ੍ਹੋਂ ਦਾ ਭਾਅ ਪੰਜ ਹਜ਼ਾਰ ਅਠੱਤੀ ਰੁਪਏ ਤੇ ਦੋਨੀ ਦੇ ਵਿੱਚ ਜਿਹੜਾ ਅਠਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਦਿਓਲੀ ਦੇ ਵਿੱਚ, ਟੋਂਕ ਦੇ ਦਿਓਲੀ ਦੇ ਵਿੱਚ ਜਿਹੜਾ ਸਰ੍ਹੋਂ ਦਾ ਭਾਅ ਰਿਹਾ ਇਕਵੰਜਾ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ ਜਿਹੜਾ ਰਿਹਾ। ਇਸੇ ਤਰ੍ਹਾਂ ਹੀ ਛਬੜਾ ਦੇ ਵਿੱਚ ਜਿਹੜਾ ਸਰ੍ਹੋਂ ਦਾ ਭਾਅ ਰਿਹਾ ਉਹ ਉਣੰਜਾ ਸੌ ਸਤਾਸੀ ਰੁਪਏ ਤੇ ਬੂੰਦੀ ਦੇ ਵਿੱਚ ਜਿਹੜਾ ਸਰ੍ਹੋਂ ਦਾ ਭਾਅ ਰਿਹਾ ਦੋਸਤੋ ਉਣੰਜਾ ਸੌ ਬਿਆਲੀ ਰੁਪਏ ਪ੍ਰਤੀ ਕੁਆਂਟਲ ਰਿਹਾ। ਬੀਆਵਾਰ ਦੇ ਵਿੱਚ ਜਿਹੜਾ ਸਰ੍ਹੋਂ ਦਾ ਭਾਅ ਰਿਹਾ ਤਰਵੰਜਾ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਬਾਰਾਂ ਦੇ ਵਿੱਚ ਜਿਹੜਾ ਸਰ੍ਹੋਂ ਦਾ ਭਾਅ ਰਿਹਾ ਇਕਵੰਜਾ ਸੌ ਨੱਬੇ ਰੁਪਏ ਪ੍ਰਤੀ ਕੁਆਂਟਲ ਜਿਹੜਾ ਰਿਹਾ ਜੀ। ਪੰਜਾਬ ਦੇ ਅਬੋਹਰ ਦੀ ਗੱਲ ਕਰੀਏ ਤਾਂ ਇੱਥੇ ਜਿਹੜੀ ਸਰ੍ਹੋਂ ਵਿਕੀ ਅੱਜ ਉਹ ਸੰਤਾਲੀ ਸੌ ਸੱਠ ਰੁਪਏ ਪ੍ਰਤੀ ਕੁਆਂਟਲ ਵਿਕੀ ਹੈ। ਹਰਿਆਣਾ ਦੀ ਅੰਬਾਲਾ ਦੀ ਗੱਲ ਕਰੀਏ ਤਾਂ ਅੰਬਾਲਾ ਦੇ ਮੁਲਾਨਾ ਵਿੱਚ ਜਿਹੜਾ ਸਰ੍ਹੋਂ ਦਾ ਭਾਅ ਰਿਹਾ ਅਠਤਾਲੀ ਸੌ ਤੇ ਸਾਹਾ ਦੇ ਵਿੱਚ ਜਿਹੜਾ ਸਰ੍ਹੋਂ ਦਾ ਭਾਅ ਰਿਹਾ ਜੀ ਪੰਜ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਇਸੇ ਤਰ੍ਹਾਂ ਹੀ ਨਾਰਨੌਲ ਦੇ ਵਿੱਚ ਸਰ੍ਹੋਂ ਪੰਜ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਜਿਹੜੀ ਵਿਕੀ ਹੈ। ਤੇ ਜੇਕਰ ਪ੍ਰਤਾਪਪੁਰ ਦੀ ਗੱਲ ਕਰੀਏ ਤਾਂ ਇੱਥੇ ਸਰ੍ਹੋਂ ਦਾ ਭਾਅ ਜਿਹੜਾ ਚੁਰੰਜਾ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਦੇਸਾ ਦੇ ਵਿੱਚ ਜਿਹੜੀ ਸਰ੍ਹੋਂ ਵਿਕੀ ਆ ਉਹ ਉਣੰਜਾ ਸੌ ਪਚਾਸੀ ਰੁਪਏ ਪ੍ਰਤੀ ਕੁਆਂਟਲ ਵਿਕੀ ਹੈ ਤੇ ਹਲਵਰ ਦੇ ਵਿੱਚ ਜਿਹੜੀ ਸਰ੍ਹੋਂ ਦਾ ਭਾਅ ਰਿਹਾ ਅਠਾਹਠ ਸੌ ਤੀਹ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਇਸੇ ਤਰ੍ਹਾਂ ਹੀ ਜਾਮਨਗਰ ਦੇ ਵਿੱਚ ਜਿਹੜਾ ਸਰ੍ਹੋਂ ਦਾ ਭਾਅ ਰਿਹਾ ਸਤਾਹਠ ਸੌ ਪਝੱਤਰ ਰੁਪਏ ਪ੍ਰਤੀ ਕੁਆਂਟਲ ਰਿਹਾ ਜੀ।